ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Pali Khadim। ਸ਼ਬਦਾਂ ਦੀ ਲੜੀ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਜਿਹੜੇ ਸ਼ਬਦਾਂ ਦੀ ਗੱਲ ਕਰਨੀ ਆ, ਉਹਨਾਂ ਸ਼ਬਦਾਂ ਨੂੰ ਲਿਖਣ ਲੱਗਿਆਂ ਆਪਾਂ ਅਕਸਰ ਗਲਤੀ ਕਰ ਜਾਂਦੇ ਆ ਤੇ ਉਹਦਾ ਕਈ ਵਾਰ ਸਾਨੂੰ ਭੁਲੇਖਾ ਵੀ ਪੈ ਜਾਂਦਾ ਜਾਂ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ। ਸ਼ਬਦਾਂ ਦੀ ਲੜੀ ਚੱਲ ਰਹੀ ਆ ਤੇ ਅੱਜ ਆਪਾਂ ਦੋ ਉਹਨਾਂ ਸ਼ਬਦਾਂ ਦੀ ਗੱਲ ਕਰਨੀ ਆ ਜਿਨ੍ਹਾਂ ਦਾ ਸਾਨੂੰ ਅਕਸਰ ਭੁਲੇਖਾ ਪੈ ਜਾਂਦਾ। ਤੇ ਆਓ ਫਿਰ ਆਪਾਂ ਜਲਦੀ ਜਲਦੀ ਸ਼ੁਰੂ ਕਰਦੇ ਹਾਂ। ਤੇ ਉਹ ਸਾਡਾ ਸ਼ਬਦ ਪਹਿਲਾ ਹੈ ਤੇ, ਦੂਸਰਾ ਹੈ ਤੇ। ਹੁਣ ਜਿਹੜਾ ਪਹਿਲਾ ਤੇ ਹੈ, ਉਹਦੇ ਤੇ ਇੱਕ ਸਿੰਬਲ ਬਣਿਆ ਹੋਇਆ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਛੁੱਟ ਮਰੋੜੀ ਕਹਿੰਦੇ ਆ। ਕੀ ਕਹਿੰਦੇ ਆ ਜੀ? ਛੁੱਟ ਮਰੋੜੀ। ਇਹਦਾ ਨਾਮ ਆ ਛੁੱਟ ਮਰੋੜੀ। ਇਹਦਾ ਨਾਮ ਆ ਜੀ ਜਿਹੜੀ ਆਪਾਂ ਨੇ ਉੱਪਰ ਪਾਈ ਹੋਈ ਆ, ਹਾਂ, ਕੌਮਾ। ਹੁਣ ਇਹ ਅਕਸਰ ਕੀ ਹੁੰਦਾ, ਪਹਿਲਾਂ ਤਾਂ ਇਹ ਪਾਉਂਦੇ ਵੀ ਕਈ ਵਾਰ ਗਲਤ ਆ। ਕਈ ਕੀ ਕਰਦੇ ਆ ਜੀ, ਛੁੱਟ ਮਰੋੜੀ ਐਦਾਂ ਪਾ ਦਿੰਦੇ ਨੇ ਪੁੱਠੀ, ਐਂ ਐਂ ਇਹ ਪੁੱਠੀ ਪਾ ਦਿੰਦੇ ਨੇ, ਤੇ ਦੇ ਉੱਤੇ ਛੁੱਟ ਮਰੋੜੀ ਪੁੱਠੀ ਪਾ ਦਿੰਦੇ ਨੇ, ਜਦ ਕਿ ਇਹ ਜਿਹੜੀ ਛੁੱਟ ਮਰੋੜੀ ਆ ਪੁੱਠੀ ਵਾਲੀ, ਇਹ ਗਲਤ ਆ, ਇਹ ਗਲਤ ਆ ਜੀ, ਐਦਾਂ ਨਹੀਂ ਪੈਣੀ। ਛੁੱਟ ਮਰੋੜੀ ਐਦਾਂ ਹੀ ਪੈਣੀ ਆ, ਐਂ, ਇਹ ਬਿਲਕੁਲ ਸਹੀ ਆ। ਪਹਿਲਾਂ ਤਾਂ ਇਹ ਹੋ ਗਿਆ ਵੀ ਛੁੱਟ ਮਰੋੜੀ ਪਾਉਣੀ ਕਿਵੇਂ ਆ। ਕਈ ਪੁੱਠੀ ਪਾਈ ਜਾਂਦੇ ਨੇ। ਇਹ ਕੀਬੋਰਡ ਦੇ ਉੱਤੇ ਬਣੀ ਹੁੰਦੀ ਆ ਬਕਾਇਦਾ। ਪੰਜਾਬੀ ਫੌਂਟ, ਅਨਮੋਲ ਲਿਪੀ ਫੌਂਟ ਤੁਸੀਂ ਵਰਤਦੇ ਹੋ ਜੇ ਕੀਬੋਰਡ ਦੇ ਉੱਤੇ, ਤਾਂ ਉੱਥੇ ਬਣੀ ਹੋਈ ਆ। ਤਾਂ ਪਾਉਣੀ ਆਪਾਂ ਨੇ ਇਦਾਂ ਵਾ ਤੇ ਪਾਉਣੀ ਵੀ ਉੱਪਰ ਹੈ, ਉੱਪਰ ਪਾਉਣੀ। ਇਹ ਕੌਮੇ ਵਰਗੀ ਹੁੰਦੀ ਆ, ਜਿਵੇਂ ਆਪਾਂ ਸ਼ਬਦਾਂ ਦੇ ਥੱਲੇ ਕੌਮਾ ਪਾਉਂਦੇ ਆ ਨਾ, ਉਦਾਂ ਹੀ ਹੁੰਦੀ ਆ, ਪਰ ਪੈਂਦੀ ਇਹ ਉੱਤੇ। ਹੁਣ ਆਪਾਂ ਗੱਲ ਕਰਨੀ ਆ ਵੀ ਇਹ ਪੈਂਦੀ ਕਿਉਂ ਆ। ਆਪਾਂ ਨੂੰ ਪਤਾ ਲੱਗ ਗਿਆ ਵੀ ਇਹਦਾ ਨਾਮ ਕੀ ਆ, ਪੁੱਠੀ ਨਹੀਂ ਪਾਉਣੀ, ਸਿੱਧੀ ਪਾਉਣੀ ਆ, ਨਾਮ ਇਹਦਾ ਛੁੱਟ ਮਰੋੜੀ। ਹੁਣ ਆ ਗਈ ਗੱਲ ਵੀ ਛੁੱਟ ਮਰੋੜੀ ਜਿਹੜੀ ਹੈ ਉਹ ਕਿਹੜੇ ਕਿਹੜੇ ਅੱਖਰ ਤੇ ਪੈਂਦੀ ਆ। ਉਹ ਅੱਖਰ ਜਿਹਨੂੰ ਅਸੀਂ ਤੋੜ ਕੇ ਲਿਖਦੇ, ਜਿਵੇਂ ਹੁਣ ਇੱਥੇ ਤੇ ਦਾ ਭਾਵ ਉੱਤੇ ਆ, ਉੱਤੇ, ਇਹਨੂੰ ਤੋੜ ਕੇ ਲਿਖਿਆ ਗਿਆ ਉੱਤੇ, ਤਾਂ ਇੱਥੇ ਛੁੱਟ ਮਰੋੜੀ ਪਊਗੀ। ਹੁਣ ਆਪਾਂ ਇੱਕ ਵਾਕ ਬਣਾਉਂਦੇ ਆ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਬਈ ਇਹ ਕਿਵੇਂ ਕੰਮ ਕਰਦੀ ਆ। ਆਪਾਂ ਇੱਕ ਵਾਕ ਬਣਾਉਂਦੇ ਆ ਦੋਨਾਂ ਨੂੰ ਵਰਤ ਕੇ, ਉਹ ਵਾਕ ਧਿਆਨ ਨਾਲ ਦੇਖਿਓ। ਮੰਨ ਲਓ ਇੱਕ ਛੋਟਾ ਜਿਹਾ ਆਪਾਂ ਵਾਕ ਬਣਾ ਲੈਂਦੇ ਆ ਬਈ ਮੇਰੇ ਮਨ ਤੇ, ਹੁਣ ਇੱਥੇ ਛੁੱਟ ਮਰੋੜੀ ਪੈਣੀ ਹੈ, ਭਾਰ ਹੈ। ਹੁਣ ਇੱਥੇ ਛੁੱਟ ਮਰੋੜੀ ਪਈ ਆ। ਹੁਣ ਦੂਜਾ ਆਪਾਂ ਇੱਕ ਹੋਰ ਬਣਾ ਲੈਂਦੇ ਆ, ਮੈਂ ਕੇਲੇ, ਸੇਬ ਤੇ ਅਨਾਰ ਖਰੀਦੇ। ਹੁਣ ਇੱਥੇ ਤੇ ਆ ਅਤੇ ਕਰਕੇ ਇੱਥੇ ਤੇ ਕਿਉਂ ਪਿਆ? ਇੱਥੇ ਤੇ ਦਾ ਭਾਵ ਉੱਤੇ, ਇੱਥੇ ਤੇ ਦਾ ਭਾਵ ਕੀ ਆ? ਉੱਤੇ। ਪਰ ਇੱਥੇ ਤੇ ਦਾ ਭਾਵ ਕੀ ਆ? ਇੱਥੇ ਤੇ ਦਾ ਭਾਵ ਅਤੇ। ਤੇ ਔਰ ਅਤੇ ਦੇ ਵਿੱਚ ਵੀ ਫਰਕ ਹੁੰਦਾ, ਇਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ ਫੇਰ ਕਦੇ। ਹੁਣ ਇੱਥੇ ਗੱਲ ਤੁਹਾਨੂੰ ਪਤਾ ਲੱਗ ਗਈ ਵੀ ਜਦੋਂ ਸ਼ਬਦ ਨੂੰ ਤੋੜ ਕੇ ਲਿਖਿਆ ਜਾਂਦਾ, ਕਿਉਂ ਲਿਖਿਆ ਜਾਂਦਾ, ਕਦੋਂ ਲਿਖਿਆ ਜਾਂਦਾ, ਕਿਵੇਂ ਲਿਖਿਆ ਜਾਂਦਾ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਤੇ ਛੁੱਟ ਮਰੋੜੀ ਵਾਲਾ ਤੇ ਦੂਜਾ, ਇਹਨਾਂ ਦੋਨਾਂ ਦੇ ਵਿੱਚ ਫਰਕ ਆ। ਇਹਦੇ ਲਈ ਇੱਕ ਨਿਯਮ ਆ। ਨਿਯਮ ਜਿਹੜੇ ਨੇਗੇ ਉਹ ਮੈਂ ਐ ਕਹਿੰਦਾ ਸੀਗਾ, ਪਹਿਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀਗਾ ਵੀ ਨਿਯਮ ਜਿਹੜੇ ਆ ਇਹ ਬਾਹਲੇ ਪੱਕੇ ਨਹੀਂ ਹੈਗੇ। ਜਿਨ੍ਹਾਂ ਨੂੰ ਚੰਗੇ ਲੱਗਦੇ ਆ ਉਹ ਵਰਤ ਲੈਂਦੇ ਨੇ, ਜਿਨ੍ਹਾਂ ਨੂੰ ਨਹੀਂ ਚੰਗੇ ਲੱਗਦੇ ਉਹ ਐਂ ਵੀ ਲਿਖ ਲੈਂਦੇ ਨੇ, ਜਿਵੇਂ ਲਿਖਿਆ ਜਾਂਦਾ ਚੱਲੀ ਜਾਂਦਾ ਉਵੇਂ ਚੱਲੀ ਜਾਂਦਾ। ਜਿਵੇਂ ਤੇ ਛੁੱਟ ਮਰੋੜੀ ਵਾਲਾ ਤੇ ਦੂਸਰਾ ਤੇ, ਇਹ ਲੰਮਾ ਪੈ ਗਿਆ, ਕੋਈ ਗੱਲ ਨਹੀਂ, ਛੋਟੀ ਕਰ ਲਿਓ। ਹੁਣ ਜਦੋਂ ਗੱਲ ਆਵੇ ਤੇ ਕਿੱਥੇ ਪਾਉਣਾ, ਤਾਂ ਸ਼ਬਦ ਪੂਰਾ ਕਿੱਥੇ ਪਾਉਣਾ ਤੇ ਅੱਧਾ ਕਿੱਥੇ ਪਾਉਣਾ। ਮੰਨ ਲਓ ਸ਼ਬਦ ਹੈਗਾ ਤੇ ਔਰ ਉੱਤੇ, ਦੋ ਸ਼ਬਦ ਨੇ। ਹੁਣ ਤੇ ਕਿੱਥੇ ਲੱਗਣਾ, ਉੱਤੇ ਕਿੱਥੇ ਲੱਗਣਾ ਵਾ, ਇਹਦੇ ਵਿੱਚ ਵੀ ਫਰਕ ਆ। ਪਰ ਇਹ ਆਮ ਤੌਰ ਤੇ ਨਹੀਂ ਇਹਨੂੰ ਚਲਾਉਂਦੇ, ਚੱਲੀ ਜਾਂਦਾ ਵਾ ਵੀ ਆਪਾਂ ਦੱਬੀ ਜਾਂਦੇ ਆ ਵੀ ਲਿਖੀ ਚੱਲੋ, ਕੋਈ ਗੱਲ ਨਹੀਂ। ਹੁਣ ਜਦੋਂ ਤਾਂ ਗੱਲ ਕਰਨੀ ਆ ਆਪਾਂ ਨੇ ਭਾਵਨਾਤਮਕ ਗੱਲ ਕਰਨੀ ਆ, ਤਾਂ ਤੁਸੀਂ ਤੇ ਲਾ ਲਿਓ। ਜੇ ਕੋਈ ਨਿਰਜੀਵ ਗੱਲ ਹੈ, ਕਿਸੇ ਨਿਰਜੀਵ ਵਸਤੂ ਦੀ ਗੱਲ ਆ, ਤਾਂ ਉੱਤੇ ਲਾ ਲਿਓ। ਕਿਵੇਂ, ਉਹ ਵੀ ਦੱਸਦੇ ਆ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਆ ਬਈ ਮੇਰੇ ਮਨ ਤੇ ਭਾਰ ਹੈ, ਆਪਾਂ ਇਹ ਲਿਖਦੇ ਹਾਂ। ਹੁਣ ਇੱਥੇ ਕਈ ਉੱਤੇ ਵੀ ਲਿਖ ਲੈਂਦੇ ਨੇਗੇ, ਪਰ ਮੈਨੂੰ ਐ ਲੱਗਦਾ ਵੀ ਉੱਤੇ ਜਿਹੜਾ ਉਹ ਨਹੀਂ ਲਿਖਣਾ ਚਾਹੀਦਾ, ਵੀ ਆਪਾਂ ਇਹਨੂੰ ਸ਼ਾਰਟ ਕਰਕੇ ਲਿਖ ਲੈਂਦੇ ਆ ਵੀ ਕਿਉਂਕਿ ਮਨ ਜਿਹੜਾ ਇਹ ਭਾਵਨਾਤਮਕ ਚੀਜ਼ ਆ, ਭਾਵਨਾ ਨਾਲ ਜੁੜੀ ਹੋਈ ਚੀਜ਼ ਆ ਮਨ। ਤਾਂ ਇੱਥੇ ਤੇ ਸ਼ਬਦ ਜਿਹੜਾ ਉਹ ਉਹ ਚੰਗਾ ਲੱਗਦਾ ਛੁੱਟ ਮਰੋੜੀ ਨਾਲ। ਤੇ ਦੂਜਾ ਜਿਹੜਾ ਉੱਤੇ ਆ, ਹੁਣ ਜਿਵੇਂ ਆਪਾਂ ਕਹਿ ਦਈਏ ਵੀ ਕਿਤਾਬ ਕੁਰਸੀ ਉੱਤੇ ਪਈ ਹੈ। ਹੁਣ ਇੱਥੇ ਲਿਖ ਤਾਂ ਇੱਥੇ ਲਿਖ ਤਾਂ ਤੇ ਨਾਲ ਵੀ ਲੈਂਦੇ ਆ, ਐਂ ਵੀ ਲਿਖ ਲੈਂਦੇ ਨੇ, ਛੁੱਟ ਮਰੋੜੀ ਨਾਲ ਲਿਖੀ ਜਾਂਦੇ ਨੇ, ਚੱਲੀ ਜਾਂਦਾ ਵਾ, ਲਿਖ ਲੈਂਦੇ ਨੇ। ਇੱਥੇ ਭਾਵ ਨਾਲ ਜੁੜੀ ਜੁੜੀ ਹੋਈ ਗੱਲ ਆ ਤਾਂ ਉੱਥੇ ਤੇ ਆ। ਜਿੱਥੇ ਕੋਈ ਵਸਤੂ ਆ ਤਾਂ ਉੱਥੇ ਉੱਤੇ ਆ। ਹੁਣ ਇੱਥੇ ਉੱਤੇ ਸ਼ਬਦ ਆਪਾਂ ਨੇ ਵਰਤਿਆ ਵੀ ਕਿਤਾਬ ਕੁਰਸੀ ਉੱਤੇ ਪਈ ਆ, ਲਿਖੀ ਜਾਂਦੇ ਨੇ ਤੇ ਵੀ ਲਿਖੀ ਜਾਂਦੇ, ਛੁੱਟ ਮਰੋੜੀ ਨਾਲ ਚੱਲੀ ਜਾਂਦਾ ਵਾ। ਪਰ ਮੇਰੇ ਹਿਸਾਬ ਨਾਲ ਕਰ ਲੈਣਾ ਚਾਹੀਦਾ ਇਹ ਸੋਹਣਾ, ਮੈਨੂੰ ਨਿਯਮ ਇਹ ਬਹੁਤ ਸੋਹਣਾ ਲੱਗਿਆ ਤੇ ਆਪਾਂ ਨੂੰ ਇਹ ਵਰਤ ਲੈਣਾ ਚਾਹੀਦਾ ਵੀ ਕਿਤਾਬ ਕੁਰਸੀ ਉੱਤੇ ਪਈ ਹੈ, ਜਾਂ ਆਪਾਂ ਕਹਿੰਦੇ ਮੇਜ਼ ਉੱਤੇ ਸੋਟੀ ਪਈ ਹੈ, ਮੇਜ਼ ਉੱਤੇ ਸੋਟੀ ਪਈ ਹੈ। ਹੁਣ ਇਹ ਹੋ ਗਿਆ ਤੇ ਔਰ ਉੱਤੇ ਦੇ ਵਿੱਚ ਫਰਕ। ਪਹਿਲਾਂ ਆਪਾਂ ਫਰਕ ਕੀਤਾ ਸੀਗਾ ਬਈ ਤੇ ਕਿੱਥੇ ਲੱਗਦਾ ਵਾ, ਜਿਵੇਂ ਕੇਲੇ, ਸੇਬ ਤੇ ਅਨਾਰ, ਐਦਾਂ ਕੋਈ ਵਸਤੂਆਂ ਜਿਹੜੀਆਂ ਨੇਗੀਆਂ ਉਹਨਾਂ ਨੂੰ ਦੱਸਿਆ ਗਿਆ ਵਾ ਵੀ ਆਹ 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 ਵਸਤੂਆਂ ਨੇਗੀਆਂ। ਛੁੱਟ ਮਰੋੜੀ ਕੌਮੇ ਵਾਂਗੂ ਐਦਾਂ, ਠੀਕ ਹੈ ਜੀ, ਇਹ ਪੈਣੀ ਆ। ਤੇ ਜਦੋਂ ਵੀ ਆਪਾਂ ਇਹ ਕਿਤੇ ਲਿਖਿਆ ਪੜ੍ਹਦੇ ਆ ਤਾਂ ਅਸੀਂ ਉਹਨਾਂ ਦੇ ਅਰਥ ਜਿਹੜੇ ਨੇ ਉਹ ਸਮਝ ਲੈਣੇ ਨੇ ਵੀ ਉਹ ਅਰਥ ਉਹਦੇ ਕੀ ਨੇ। ਜਿਵੇਂ ਆਪਾਂ ਕਹਿ ਦਿੰਦੇ ਆ ਹੋਰ ਮਨ ਤੇ ਮਨ ਤੇ ਬੋਝ ਹੋਵੇ ਤਾਂ ਖਾਣ ਪੀਣ ਕੌਮਾ ਪਹਿਨਣ ਤੇ ਨੱਚਣ ਨੂੰ ਮਨ ਨਹੀਂ ਕਰਦਾ। ਹੁਣ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਆਪਾਂ ਨੇ ਮਨ ਤੇ ਔਰ ਇੱਥੇ ਤੇ, ਹੁਣ ਇੱਥੇ ਤੇ ਦਾ ਮਤਲਬ ਹੋਰ ਆ, ਇੱਥੇ ਹੋਰ। ਹੁਣ ਤੁਸੀਂ ਸਮਝ ਗਏ ਹੋਵੋਗੇ ਜਿੱਥੇ ਛੁੱਟ ਮਰੋੜੀ ਆ ਗਈ, ਮਨ ਤੇ ਭਾਵ ਮਨ ਦੇ ਉੱਤੇ, ਮਨ ਦੇ ਉੱਤੇ, ਮਨ ਤੇ ਬੋਝ ਹੋਵੇ ਤਾਂ ਖਾਣ ਪੀਣ ਪਹਿਨਣ ਤੇ ਨੱਚਣ ਨੂੰ ਮਨ ਨਹੀਂ ਕਰਦਾ। ਹੁਣ ਇਹ ਚੀਜ਼ਾਂ ਨੇਗੀਆਂ ਜਿਹੜੀਆਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ, ਇਹਨਾਂ ਦਾ ਤੁਸੀਂ ਕਦੇ ਵੀ ਭੁਲੇਖਾ ਨਹੀਂ ਖਾਣਾ। ਇਹ ਗੱਲ ਨਾਵਲ ਲਿਖਣ ਵਾਲੇ, ਕਹਾਣੀ ਲਿਖਣ ਵਾਲੇ ਔਰ ਵਾਰਤਕ ਲਿਖਣ ਵਾਲੇ ਜ਼ਰੂਰ ਨੋਟ ਕਰਨਾ ਕਿ ਜਿੱਥੇ ਗੱਲ ਭਾਵਨਾਤਮਕ ਹੋ ਰਹੀ ਆ, ਭਾਵਨਾ ਨਾਲ ਜੁੜੀ ਹੋਈ ਆ, ਤਾਂ ਉੱਥੇ ਤੁਸੀਂ ਛੁੱਟ ਮਰੋੜੀ ਵਾਲਾ ਤੇ ਪਾਉਣਾ ਤੇ ਬਾਕੀਆਂ ਦੇ ਨਾਲ ਉੱਤੇ ਪਾਉਣਾ। ਫੇਰ ਮਿਲਾਂਗੇ ਹੋਰ ਨਵੇਂ ਸ਼ਬਦਾਂ ਦੇ ਨਾਲ। ਧੰਨਵਾਦ।